ਕੱਲ੍ਹ ਇੱਕ ਬਾਈ ਦਾ ਫੋਨ ਆਇਆ, ਕਹਿੰਦਾ ਬਾਈ ਜੀ ਸਾਡੇ ਗੁਆਂਢੀਆਂ ਨੇ ਤਾਂ ਅਚਾਰ ਦਾ ਟੋਆ ਖੋਲ੍ਹ ਲਿਆ ਦੂਜੇ ਤੀਜੇ ਦਿਨ ਤੇ ਅਸੀਂ ਵੀ ਖੋਲ੍ਹ ਲਈਏ, ਅਚਾਰ ਬਣ ਗਿਆ ਹੋਊਗਾ, ਪਾਉਣ ਲੱਗ ਜਾਈਏ। ਬਾਈ ਜੀ, ਇਹ ਗਲਤੀ ਨਾ ਕਰੋ ਕਿਸਾਨ ਵੀਰੋ। ਜੇ ਤੁਸੀਂ ਵੀ ਅਚਾਰ ਪਾਇਆ ਹੈਗਾ ਤੇ ਤੁਹਾਨੂੰ ਪਤਾ ਨਹੀਂਗਾ ਵੀ ਟੋਆ ਕਦੋਂ ਖੋਲ੍ਹਣਾ ਤੇ ਕਿਵੇਂ ਕੀ ਗੱਲਬਾਤ ਆ, ਇਹ ਵੀਡੀਓ ਦੇਖ ਕੇ ਜਾਇਓ, ਤੁਹਾਡੇ ਪੂਰੇ ਕੰਮ ਲਈ ਵੀਡੀਓ। ਬਾਈ ਜੀ, ਆਪਾਂ ਘਰੇ ਅੰਬ ਦਾ ਅਚਾਰ ਪਾਉਣੇ ਆ, ਕਦੇ ਅੰਬ ਦਾ ਅਚਾਰ ਪਾ ਕੇ ਦੂਜੇ ਦਿਨ ਖਾਧਾ? ਨਹੀਂ ਖਾਧਾ, ਕਿਉਂਕਿ ਉਹਦੇ 'ਚ ਵਿਧੀ ਕੀ ਹੈ ਵੀ ਆਪਾਂ ਅੰਬ ਦਾ ਅਚਾਰ ਪਾ ਲਿਆ ਤੇ ਫਿਰ ਫਰਮੈਂਟੇਸ਼ਨ ਵਾਸਤੇ ਰੱਖਦੇ ਆ। ਇਹੀ ਨੁਕਸਾ ਢੁਕਦਾ ਹੈਗਾ ਮੱਕੀ ਦੇ ਅਚਾਰ ਉੱਤੇ। ਬਹੁਤ ਸਾਰੇ ਸੱਜਣਾਂ ਦੇ ਫੋਨ ਤੇ ਮੈਸੇਜ ਆ ਰਹੇ ਸੀ, ਬਾਈ ਜੀ ਟੋਆ ਬੰਦ ਕਰੇ ਨੂੰ ਦੋ ਦਿਨ ਹੋ ਗਏ, ਅਚਾਰ ਬਣ ਗਿਆ ਹੋਊ, ਅਸੀਂ ਖੋਲ੍ਹ ਲਈਏ। ਬਾਈ ਜੀ, ਕਦੇ ਵੀ ਇਹ ਗਲਤੀ ਨਾ ਕਰੋ, ਨਾ ਤਾਂ ਤੁਹਾਡੇ ਪਸ਼ੂ ਬਿਮਾਰ ਹੋਣਗੇ, ਨਾ ਤੁਸੀਂ ਆਪ ਬਿਮਾਰ ਹੋਵੋਗੇ ਤੇ ਮੁੜ ਕੇ ਨੱਕ ਨਹੀਂ ਕਰਨਾ ਤੁਸੀਂ ਅਚਾਰ ਕੰਨੀ ਤੇ ਲੋਕਾਂ ਦੇ ਵੀ ਟੋਏ ਬੰਦ ਕਰਵਾਉਂਗੇ। ਮੈਂ ਤੁਹਾਨੂੰ ਦੱਸਤੀ ਗੱਲ ਆ, ਫਿਰ ਕਹਿੰਦੇ ਤੁਸੀਂ ਪ੍ਰਚਾਰ ਕਰੋਗੇ ਵੀ ਅਚਾਰ ਮਾੜੀ ਚੀਜ਼ ਹੈ। ਫਰਮੈਂਟੇਸ਼ਨ ਵਾਸਤੇ ਬਾਈ ਜੀ ਇਹਨੂੰ ਘੱਟੋ ਘੱਟ ਚਾਲੀ ਦਿਨ ਚਾਹੀਦੇ ਨੇਗੇ। ਤੀਹ ਤੋਂ ਚਾਲੀ ਦਿਨਾਂ ਦੇ ਵਿੱਚ ਜਾ ਕੇ ਇਹਦੀ ਵਿਧੀ ਹੈ ਜਿਹੜੀ ਉਹ ਪੂਰੀ ਹੁੰਦੀ ਹੈਗੀ। ਜਿਵੇਂ ਅੰਬ ਦੇ ਅਚਾਰ ਲਈ ਆਪਾਂ ਕਦੇ ਪਾ ਕੇ ਅੱਜ ਪਾ ਕੇ ਦੂਜੇ ਦਿਨ ਨਹੀਂ ਖਾਧਾ, ਉਸੇ ਤਰ੍ਹਾਂ ਹੀ ਇਹਦੀ ਵਿਧੀ ਹੈ, ਠੀਕ ਆ ਨਾ? ਤੇ ਨੰਬਰ ਦੋ ਤੇ ਸੱਜਣੋ, ਜਦੋਂ ਵੀ ਇਹਨੂੰ ਤੁਸੀਂ ਖੋਲ੍ਹਣਾ ਹੈਗਾ, ਉਹਨੂੰ ਉਦੋਂ ਖੋਲ੍ਹਣ ਤੋਂ ਪਹਿਲਾਂ ਇਹਦੀ ਜਿਹੜੀ ਹੈ ਤੁਸੀਂ ਟੈਸਟਿੰਗ ਜ਼ਰੂਰ ਕਰਾਉਣੀ ਹੈ ਵੀ ਇਹਦਾ ਟੈਸਟ ਕਰਾਉਣ ਤੋਂ ਬਾਅਦ ਪਤਾ ਲੱਗ ਜਾਂਦਾ ਇਹ 'ਚ ਕਿੰਨਾ ਪਚਣਯੋਗ ਹੈ, ਕਿੰਨਾ ਉੱਲੀ ਹੈ, ਕਿੰਨਾ ਇਹਦੇ 'ਚ ਕਹਿੰਦੇ ਸਟਾਰਚ ਆ, ਕਿੰਨੀ ਖੁਰਾਕ ਆਪਾਂ ਨੂੰ ਅਲੱਗ ਤੋਂ ਪਾਉਣੀ ਪਊ, ਪਸ਼ੂਆਂ ਨੂੰ ਦੁੱਧ ਵਾਲਿਆਂ ਨੂੰ ਕਿੰਨੀ ਪਾਉਣੀ ਪਊ। ਉਹ ਅਚਾਰ ਜ਼ਰੂਰ ਟੈਸਟ ਕਰਾਇਆ ਕਰਨ ਸਾਰੇ ਕਿਸਾਨ ਭਰਾ, ਤੇ ਉਹਦੇ ਕੋਈ ਜ਼ਿਆਦਾ ਖਰਚਾ ਵੀ ਨਹੀਂ ਆਉਂਦਾ। ਆਪਾਂ ਨਿੱਕੀ ਜਿਹੀ ਗਲਤੀ ਕਰਕੇ ਨਾ ਬਹੁਤ ਵੱਡਾ ਨੁਕਸਾਨ ਕਰ ਲੈਂਦੇ ਹਾਂ। ਤੇ ਜੇਕਰ ਤੁਹਾਡੇ ਪਾਇਆ ਹੋਇਆ ਇਨਕੋਲੈਂਟ ਤੇ ਫੇਰ ਇਹਦੀ ਜਿਹੜੀ ਹੈ ਭਾਈ ਫਰਮੈਂਟੇਸ਼ਨ ਥੋੜ੍ਹੀ ਤੇਜ਼ ਹੋ ਜਾਂਦੀ ਹੈਗੀ, ਤੁਸੀਂ ਵੀਹ ਕੁ ਦਿਨਾਂ ਤੱਕ ਵੀ ਇਹਨੂੰ ਜਿਹੜਾ ਖੋਲ੍ਹ ਸਕਦੇ ਹੋਗੇ। ਪਰ ਜੇ ਤੁਸੀਂ ਕੁਛ ਨਹੀਂ ਪਾਇਆ ਬਾਈ ਜੀ, ਸਿੱਧਾ ਅਚਾਰ ਨੱਪਿਆ ਹੈਗਾ, ਉਹਦੇ 'ਚ ਕੁਛ ਪਾਉਣ ਦੀ ਲੋੜ ਨਹੀਂ। ਨੰਬਰ ਦੋ ਤੇ ਪਿਛਲੇ ਸਾਲ ਬਾਹਰਲੇ ਲੋਕਾਂ ਦਾ ਅਚਾਰ ਕੀ ਹੈ, ਵਿੱਚ ਲੋਕਾਂ ਨੇ ਨੂਣ ਪਾਤਾ, ਵਿੱਚ ਹੋਰ ਅੱਗ ਸਵਾਹ ਪਾਤੀ ਕਹਿੰਦੇ ਕੰਪਨੀ ਵਾਲਿਆਂ ਦੇ ਕਹਿਣ ਤੇ। ਬਾਈ ਜੀ, ਅੱਗ ਸਵਾਹ ਨਾ ਪਾਓ, ਅਚਾਰ ਦੇ ਵਿੱਚ ਕੁਛ ਨਹੀਂ ਪੈਂਦਾ, ਸਿੱਧੀ ਕੱਲੀ ਮੱਕੀ ਜਿਹੜੀ ਆ ਕੁਤਰ ਕੇ ਨੱਪੀ ਜਾਂਦੀ ਹੈ। ਇਹਦੇ ਵਿੱਚ ਜੇ ਕੁਛ ਪਾਓਗੇ ਤਾਂ ਤੁਹਾਡਾ ਅਚਾਰ ਵੀ ਖਰਾਬ ਹੋਊਗਾ ਤੇ ਪਸ਼ੂ ਵੀ ਖਰਾਬ ਹੋਣਗੇ, ਠੀਕ ਹੈ ਨਾ ਬਾਈ ਜੀ? ਇਸੇ ਲਈ ਇਹ ਵੀਡੀਓ ਨੂੰ ਵੱਧ ਤੋਂ ਵੱਧ ਕਿਸਾਨ ਭਰਾਵਾਂ ਤੱਕ ਸ਼ੇਅਰ ਕਰੋ ਤਾਂ ਜੋ ਕਿਸਾਨ ਭਰਾਵਾਂ ਤੱਕ ਪੂਰੀ ਜਾਣਕਾਰੀ ਪਹੁੰਚ ਸਕੇ। ਬਹੁਤ ਸਾਰੇ ਵਿਦਵਾਨ ਕਹਿ ਰਹੇ ਸੀ, ਬਾਈ ਜੀ ਤੁਸੀਂ ਦਸ ਦਿਨਾਂ ਤੱਕ ਖੋਲ੍ਹ ਸਕਦੇ ਹੋ, ਬਾਈ ਜੀ ਤੁਸੀਂ ਪੰਦਰਾਂ ਦਿਨਾਂ ਤੱਕ ਖੋਲ੍ਹ ਸਕਦੇ ਹੋ। ਅਸਲੀ ਇਹਦੀ ਫਰਮੈਂਟੇਸ਼ਨ ਆ, ਜੇ ਜਿਹੜੇ ਬੰਦੇ ਪੁਰਾਣੇ ਪਾਉਂਦੇ ਆ, ਜੇ ਤੁਸੀਂ ਉਹਨਾਂ ਤੋਂ ਪੁੱਛੋਗੇ ਤਾਂ ਬਈ ਇਹਨੂੰ ਘੱਟੋ ਘੱਟ ਜੇ ਚਾਲੀ ਦਿਨ ਤੁਸੀਂ ਨਾ ਖੋਲ੍ਹੋਗੇ, ਓਨਾ ਹੀ ਤੁਹਾਡਾ ਚੰਗਾ ਅਚਾਰ ਬਣੂਗਾ। ਇੱਕ ਅਚਾਰ ਤੁਸੀਂ ਦਸ ਦਿਨਾਂ ਬਾਅਦ ਖੋਲ੍ਹ ਕੇ ਟੈਸਟ ਕਰਵਾ ਲਿਓ ਤੇ ਇੱਕ ਚਾਲੀ ਦਿਨਾਂ ਬਾਅਦ ਖੋਲ੍ਹ ਕੇ ਟੈਸਟ ਕਰਵਾ ਲਿਓ, ਤੁਹਾਨੂੰ ਆਪੇ ਪਤਾ ਲੱਗ ਜੂ ਵੀ ਕਿਹੜੀ ਚੀਜ਼ ਚੰਗੀ ਬਣੀ ਹੈ ਤੇ ਕਿਹੜੀ ਮਾੜੀ ਬਣੀ ਹੈ। ਇਸੇ ਲਈ ਇਹ ਵੀਡੀਓ ਬਾਹਲੇ ਕਿਸਾਨਾਂ ਦੇ ਫਾਇਦਾ ਕਰਾ ਦੂ ਬਈ, ਕਿਉਂ ਹਜੇ ਟੋਏ ਸਭ ਨੇ ਨੱਪੇ ਹੈਗੇ, ਤਾਂ ਜੋ ਕੋਈ ਵੀ ਖੋਲ੍ਹੇ ਨਾ। ਇਸ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਤਿ ਸ਼੍ਰੀ ਅਕਾਲ ਜੀ।